ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬੜੀ ਮਾੜੀ ਗੱਲ ਹੋਈ ਹੈ, ਬਹੁਤ ਬਹੁਤ ਦੁੱਖ ਹੈ ਜੀ, ਬੜੀ ਮਾੜੀ ਗੱਲ ਹੋਈ ਹੈ ਜੀ।
ਹਾਂਜੀ ਮਾੜੀ ਜੀ, ਮਾੜੀ ਜੀ।
ਹਾਂ, ਬਹੁਤ ਦੁੱਖ ਹੈ ਜੀ, ਬਹੁਤ ਮਾੜੀ ਗੱਲ ਹੋਈ ਹੈ। ਸਤਿ ਸ਼੍ਰੀ ਅਕਾਲ।
ਇੱਕ ਹੀ ਪਾਣੀ ਚ
ਅੱਛਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅੱਛਾ ਅੱਛਾ ਅੱਛਾ। ਕੋਈ ਸਾਲ ਦਾ
ਇਹ ਹੈਗਾ ਜੀ ਬਾਈ ਤੇਈ ਸਾਲ ਦੇ ਲਗਭਗ।
ਓਕੇ।
ਹਾਂਜੀ
ਬਸ ਬਸ ਡਿੱਗੀ ਉੱਥੇ ਕਰੀ।
ਹਾਂਜੀ ਹਾਂਜੀ ਪਹਾੜੀ ਡਿੱਗੀ, ਉਹ ਤੇ ਪੜ ਗਈ ਤੇ ਉਹ ਬਾਬਾ ਜੀ ਕਹਿੰਦੇ ਹੋਰ ਵੀ ਥੱਲੇ ਹੈਗਾ ਮਹਾਰਾਜ ਜਾਂਦਾ ਜੀ। ਸਾਨੂੰ ਇਹ ਆਪਣੇ ਬੱਚੇ ਦੇ ਥੱਲੇ ਦਾ ਪਤਾ ਲੱਗਾ।
ਅੱਛਾ।
ਹਾਂਜੀ,
ਬਹੁਤ ਬਹੁਤ ਦੁੱਖ ਹੈ, ਬਹੁਤ ਮਾੜੀ ਗੱਲ ਹੈ।
ਬਹੁਤ ਜ਼ਿਆਦਾ ਸਰ ਦੁੱਖ ਹੈ, ਬਹੁਤ ਜ਼ਿਆਦਾ ਜੀ। ਸਾਰਾ ਲਾਗੀ ਤੋੜ ਕੇ ਸੁੱਟ ਗਿਆ ਪੈਸੇ ਦੇ ਦੇ।
ਹਾਂਜੀ, ਕੱਲਾ ਕੱਲਾ ਸੀ ਉਹ? ਵੱਡਾ ਸੀ ਕਿ ਭੈਣਾਂ ਵੱਡੀਆਂ?
ਨਹੀਂ, ਇੱਕ ਛੋਟਾ ਸਰ, ਇੱਕ ਛੋਟਾ ਬੱਚਾ ਬਾਰਾਂ ਤੇਰਾਂ ਸਾਲ।
ਅੱਛਾ।
ਹਾਂਜੀ ਹੂੰ ਇਹ ਜ਼ਮਾਨਾ ਹੋਇਆ।
ਹੂੰ। ਇਹ ਕੱਲ ਕੱਲ ਹੋਈ ਕਿ ਪਰਸੋਂ?
ਇਹ ਹਾਂਜੀ,
ਹੋਈ ਸੀ। ਅੱਛਾ ਅੱਛਾ ਅੱਛਾ। ਬੜੀ ਗੱਲ ਹੋਈ ਹੈ।
ਨਹੀਂ, ਬਹੁਤ ਮਾੜਾ ਗੱਲ ਹੋਈ ਹੈ।
ਕੱਲ੍ਹ ਕਿ ਇੰਨਾ ਜਵਾਨ ਪੁੱਤ, ਬੱਚੇ ਪਾਲ ਕੇ ਮਸਾਂ ਥੋੜ੍ਹੇ ਜਵਾਨ ਕਰੀ ਗਏ।
ਕਿਤੇ ਝੋਨੇ ਲਾ ਲਾ ਕੇ ਤੇ ਮਟਰ ਤੋੜ ਤੋੜ ਕੇ। ਇਹ ਬੱਚਾ ਵੀ ਜਿਹੜਾ ਏਡਾ ਕਰਮ ਵਾਲਾ ਸੀ, ਸਕੂਲ ਜਾ ਕੇ ਤੁਹਾਡੇ ਨਾਲ ਝੋਨਾ ਵੀ ਲਵਾਉਣਾ, ਵਰਦੀ ਇਹ ਇਹ ਸਕੂਲ ਦੀ ਇਹ ਕੱਪੜੇ ਦੂਜੇ ਘਰੋਂ ਖੁੱਲਣੇ ਤੇ ਉੱਥੇ ਲਾ ਕੇ ਵਰਦੀ ਲਾਗੇ ਰੱਖ ਕੇ ਕਣਕ ਝੋਨਾ ਜਿਹੜਾ ਕੰਮ ਕਰਨਾ ਸਾਡੇ ਨਾਲ ਵੀ ਲੋਕਾਂ ਨੂੰ ਘਰ ਨਹੀਂ ਆਉਂਦਾ ਰਿਹਾ।
ਹੂੰ ਹੂੰ
ਮੁੱਲ ਵੀ ਝੋਨਾ ਕਣਕ ਦਾ ਉੱਥੇ ਕੰਮ ਕਰਦੇ ਰਿਹਾ, ਉੱਥੇ ਹੀ ਵਰਦੀ ਲੱਗ ਲੱਗ ਰੱਖ ਕੇ ਸਾਡੇ ਦਾ ਕੰਮ ਕਰਾਉਂਦਾ ਪਿੰਡ ਦਾ।
ਹੂੰ।
ਹਾਂਜੀ,
ਕਿੰਨਾ ਦਸ ਮਤਾ ਪੜ੍ਹਿਆ?
ਤੇ ਬਾਰਾਂ ਹੈ
ਬਾਰਾਂ ਬਾਰਾਂ
ਬਾਰਾਂ
ਗਲਤੀ
ਬਾਰਾਂ ਜੀ।
ਪਲੱਸ ਟੂ ਕੀਤੀ?
ਹਾਂਜੀ,
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਤੇ ਸਾਨੂੰ ਤੇ ਅਜੇ ਤੱਕ ਪਤਾ ਹੀ ਨਹੀਂ ਪਹੁੰਚਾਂਗੇ ਵੀ ਇਹੋ ਜਿਹਾ ਕੰਮ ਕਰਾਂਗੇ। ਗਰੀਬ ਬੰਦਿਆਂ ਨੂੰ ਚਾਲੀ ਸੀ ਇਹ ਪਰਮਾਤਮਾ ਨੇ ਇਹ ਤੱਕ ਖੜਿਆ ਇਹਦਾ ਕੰਮ।
ਹੂੰ। ਕਦੋਂ ਹੋਇਆ ਭਰਤੀ, ਕਦੋਂ ਹੋਇਆ?
ਚਾਰ ਪੰਜ ਇਹ ਇੱਥੇ ਗਏ ਸਾਢੇ ਚਾਰ ਸਾਲ ਪੰਜ ਸਾਲ ਦੇ ਚਾਰ ਇੱਥੇ ਕੀ ਆ।
ਸਾਢੇ ਕੁ ਚਾਰ ਹੋ ਗਏ, ਸਾਢੇ ਚਾਰ ਜੀ,
ਅੱਛਾ।
ਹਾਂਜੀ,
ਤੇ ਹੁਣ ਕਦੋਂ ਲਾਸਟ ਕਦੋਂ ਆਇਆ? ਛੁੱਟੀ ਆਇਆ ਜਾਂ
ਬਸ ਛੁੱਟੀ ਤਾਂ ਬਹੁਤ ਵਧੀਆ।
ਅੱਛਾ।
ਹਾਂਜੀ, ਛੁੱਟੀ ਤਾਂ ਬਹੁਤ ਪੰਜਵੀਂ ਛੇਵੀਂ ਮਹੀਨੇ ਆਉਂਦਾ ਰਿਹਾ।
ਚਾਰ ਸਾਲ ਤਿੰਨ ਮਹੀਨੇ।
ਇੱਕ ਦਿਨ ਮਾਂ ਨਾਲ ਪਹਿਲਾਂ ਟੈਲੀਫੋਨ ਤੇ ਗੱਲ ਹੋਈ।
ਅੱਛਾ।
ਜਿਵੇਂ ਅੱਜ ਗੱਲ ਹੋਈ ਹੈ ਸੱਤ ਤੇ ਸਾਢੇ ਕੁ ਛੇ ਪੰਜ ਤੇ ਘੰਟਾ ਪੌਣਾ ਘੰਟਾ ਸਿਰਫ ਉੱਤੇ ਨੈਟਵਰਕ ਮਿਲਦਾ ਹੈ।
ਹੂੰ ਹੂੰ।
ਉਹਨਾਂ ਚਿਰ ਗੱਲ ਹੋਣੀ ਤੇ ਬਾਅਦ ਚ ਨਹੀਂ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਓ ਫੋਨ ਨਹੀਂ ਲੱਗੇਗਾ, ਭਾਵੇਂ ਜਿੰਨੇ ਮਰਜ਼ੀ ਟਰਾਈਆਂ ਲਾਈ ਹਾਂਜੀ।
ਹੂੰ ਹੂੰ। ਉੱਥੇ ਨੈਟ ਨਹੀਂ ਲੱਗਦਾ।
ਹਾਂ, ਜਾਂਦਾ ਨਹੀਂ।
ਹੂੰ
ਤੇ ਜਦੋਂ ਉੱਥੋਂ ਇੱਕ ਅੱਜ ਗੱਲ ਹੋਈ ਤਾਂ ਦੂਜੇ ਦਿਨ ਗੱਲ ਨਹੀਂ ਹੋਈ, ਤੇ ਸਾਨੂੰ ਥੋੜ੍ਹਾ ਜਿਹਾ ਫਿਕਰ ਪਿਆ ਸੀ, ਅੱਜ ਗੱਲ ਕਿਉਂ ਨਹੀਂ ਹੋਈ।
ਹੂੰ ਹੂੰ ਹੂੰ।
ਇੱਕ ਦਿਨ ਲੱਗਾ ਮੁੜ ਕੇ ਪਤਾ ਨਹੀਂ, ਮੁੜ ਕੇ ਨਾ ਕੇ ਚੁੱਕਿਆ ਨਾ ਫੋਨ ਲੱਗਾ, ਕੋਈ ਪਤਾ ਹੀ ਨਹੀਂ ਲੱਗਾ।
ਅੱਛਾ।
ਤੇ ਜਦੋਂ ਹਨੇਰਾ ਹੋਇਆ,
ਹੂੰ।
ਅਸੀਂ ਸੱਤ ਵਜੇ ਤੱਕ ਦੀ ਸਵਾ ਸੱਤ ਤੱਕ ਕਰਨੇ ਆ, ਮੁੜ ਕੇ ਬਾਅਦ ਚ ਨਹੀਂ ਕਰਦੇ ਕਿ ਹੁਣ ਨਹੀਂ ਲੱਗਣਾ ਹੀ ਨਹੀਂ।
ਅੱਛਾ। ਹੂੰ।
ਤੇ ਮੁੜ ਕੇ ਸਾਰੇ ਜਦੋਂ ਅੱਠ ਦੇ ਸਾਢੇ ਅੱਠ ਦੇ ਲਾਗੇ ਟਾਈਮ ਹੋਇਆ, ਮੁੜ ਕੇ ਮੈਨੂੰ ਮੁਲਾਜ਼ਮ ਪੁੱਛਣ ਲੱਗੇ ਕਿ ਕਿਹੜਾ ਪਿੰਡ ਆ ਸ਼ਮਸ਼ੇਰ ਸਿੰਘ ਦਾ, ਕਿੱਧਰ ਦੀ ਆਉਂਦਾ, ਫਿਰ ਰੋਟੀ ਖਾਣ ਦੇ ਪਿੱਛੋਂ।
ਅੱਛਾ।
ਹਾਂਜੀ, ਇਹ ਕੰਮ ਕੋਈ ਗਲਤ ਹੋਇਆ, ਪੰਜ ਚਾਰ ਸਾਲ ਹੋ ਗਏ ਤੇ ਅੱਗੇ ਨਹੀਂ ਹੋਣਾ, ਅੱਜ ਫੋਨ ਕਿਉਂ ਹੁੰਦੇ ਨਹੀਂ?
ਉਹ ਉਧਰ ਨਹੀਂ ਹੈਗਾ।
ਫਿਰ ਬਹੁਤ ਜ਼ਿਆਦਾ ਮੁਲਾਜ਼ਮ ਫੋਨ ਲਾਉਂਦੇ ਰਹੇ ਆ,
ਹੂੰ ਹੂੰ
ਪਰ ਗੱਲ ਥੋੜ੍ਹੀ ਕਰਦੇ ਰਹੇ। ਮੇਰੇ ਕੋਲ ਪੁੱਛਦੇ ਤੇ ਆਪ ਨਹੀਂ ਦੱਸਦੇ ਰਹੇ, ਕਹਿੰਦੇ ਕੋਈ ਗੱਲ ਨਹੀਂ, ਠੀਕ ਠਾਕ ਹੈ, ਠੀਕ ਠਾਕ ਹੈ, ਥੋੜ੍ਹੀ ਪ੍ਰੋਬਲਮ ਹੈ, ਇਹ ਦਵਾਈ ਦਵੂਈ ਦਵਾਉਣੇ ਆ, ਠੀਕ ਹੋ ਜਾਂਦਾ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ।
ਹੂੰ ਹੂੰ
ਦਿਲ ਨਾ ਬਹੁਤ ਜ਼ਿਆਦਾ ਰੱਖਿਆ।
ਹੂੰ।
ਹਾਂਜੀ, ਤੇ ਪਰ ਸਾਨੂੰ ਸੋਝੀ ਗਈ ਵੀ ਜੇ ਗੱਲ ਹੁੰਦੀ ਵੀ ਅੱਜ ਗੱਲ ਕਿਉਂ ਨਹੀਂ ਹੁੰਦੀ।
ਅੱਛਾ। ਕੰਮ ਖਰਾਬ। ਹੂੰ
ਫਿਰ ਜਦੋਂ ਮੁਲਾਜ਼ਮਾਂ ਪੁੱਛਿਆ ਪਿੰਡ ਦਾ ਐਡਰੈਸ ਸਾਰਾ, ਰੋਡ ਸਾਰਾ, ਤੇ ਫਿਰ ਸਾਨੂੰ ਪੂਰਾ ਪਤਾ ਲੱਗਿਆ ਵੀ ਚੱਕਰ ਚੱਲਿਆ ਕੰਮ ਦੇ ਪਿੱਛੇ ਦੇ।
ਹੂੰ।
ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਾ ਵੀ ਆਹ ਗੱਲ ਹੋਈ। ਬਾਅਦ ਚ ਨਾ ਦੱਸਿਆ ਜ਼ਰੂਰ ਹੈ, ਮੈਂ ਇਕੱਲੇ ਨੂੰ ਦੱਸਿਆ ਨਾ, ਤੇ ਮੁੜ ਕੇ ਕਹਿੰਦੇ ਕਿ ਨਾ ਘਰ ਨਾ ਦੱਸੋ।
ਹੂੰ ਹੂੰ
ਮੈਂ ਫਿਰ ਕੀ ਗੱਲ ਵਾਲੀ ਦੇ ਤੇ ਮੈਂ ਇੱਕ ਅਠਾਈ ਤਰੀਕ ਦੀ ਗੱਲ ਹੈ ਨਾ ਜੀ, ਅਠਾਈ ਤਰੀਕ ਦੀ ਗੱਲ ਹੈ।
ਹੂੰ
ਅੱਜ ਸੁਬਾਹ ਮੈਂ ਛੇ ਵਜੇ ਗੱਲ ਕੀਤੀ ਹੈ। ਮੁਲਾਜ਼ਮਾਂ ਜੋ ਫੋਨ ਕੀਤਾ ਵੀ ਤੁਸੀਂ ਅੰਮ੍ਰਿਤਸਰ ਤੁਰ ਪਏ ਜੇ, ਤਿਆਰੀ ਕਰ ਲਓ,
ਹੂੰ
ਕੋਈ ਗੱਲ ਨਹੀਂ।
ਹੂੰ।
ਫਿਰ ਮੈਂ ਛੇ ਵਜੇ ਗੱਲ ਕੀਤੀ ਤੇ ਫਿਰ ਤੁਹਾਨੂੰ ਪਤਾ ਹੀ ਜੋ ਬੰਨੇ ਸਾਰਾ ਪਿੰਡ ਇਕੱਠਾ ਹੋ ਗਿਆ, ਬਾਹਰੋਂ ਰਿਸ਼ਤੇਦਾਰ ਆ ਗਏ।
ਉਹ ਇਹ ਤਾਂ ਸਵੇਰੇ ਅਖਬਾਰ ਪੜ੍ਹੀ, ਫਿਰ ਜਦੋਂ ਫਿਰ ਮੈਂ ਆਇਆ, ਸੀ ਸਾਹਿਬ ਨਾਲ ਗੱਲ ਕੀਤੀ ਬਹੁਤ, ਤੇ ਪਰ ਮੇਰੇ ਆਉਂਦੇ ਨੂੰ ਸੰਸਕਾਰ ਹੋ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਨਹੀਂ ਨਹੀਂ, ਮੈਂ ਪਹਿਲਾਂ ਮੈਨੂੰ ਰਸਤੇ 'ਚ ਪਤਾ ਲੱਗ ਗਿਆ ਧੁੰਦ ਬਹੁਤ ਜ਼ਿਆਦਾ ਸੀ।
ਅੱਛਾ ਇਹ ਅੱਛਾ ਅੱਛਾ
ਫਿਰ ਮੈਂ ਬਲਦੇਵ ਹੋਰਾਂ ਨੂੰ ਕਾਲ ਕੀਤੀ, ਮੈਂ ਸ਼ਾਮ ਤੱਕ ਤੁਹਾਡੇ ਕੋਲ ਆਵਾਂਗਾ, ਕੋਈ ਗੱਲ ਨਹੀਂ।
ਹਾਂ, ਇਹ ਇਹ ਤਾਂ ਹੈਗਾ ਸਰ।
ਹਾਂ ਵੀ ਕੋਈ ਨਹੀਂ, ਅਸੀਂ ਨਾਲ ਹਾਂ ਤੁਹਾਡੇ।
ਸਰ ਤੁਹਾਡੀ ਸੇਫਟੀ ਕੀ ਕਰ ਸਕਦੇ ਹਾਂ?
ਤੁਹਾਡਾ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਤੁਹਾਡੇ ਪਰਿਵਾਰ ਨੇ।
ਹਾਂਜੀ
ਦੇਖੋ, ਦੇਸ਼ ਦੀ ਰੱਖਿਆ ਕਰਨੀ, ਦੇਸ਼ ਦੇ ਲਈ ਖੜ੍ਹੇ ਹੋਣਾ, ਇਹੋ ਜਿਹੀ ਔਖੀ ਡਿਊਟੀ ਕਰਨੀ, ਤੇ ਤੁਹਾਡਾ ਬੱਚਾ ਸ਼ਹੀਦ ਹੋ ਗਿਆ ਫਿਰ ਬਹੁਤ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਧੱਕਾ ਸਰ, ਤੁਹਾਨੂੰ ਆਪ ਹੀ ਪਤਾ ਹੀ, ਬੱਚੇ ਨੂੰ ਦੁਆਰਾ ਇਹ ਵੀ ਤੁਹਾਨੂੰ ਆਪ ਨੂੰ ਪਤਾ ਵੀ ਇਹ ਕੀ ਗੱਲ ਹੋਈ।
ਹੂੰ, ਕੋਈ ਨਹੀਂ। ਹੂੰ ਹੂੰ। ਕੋਈ ਨਹੀਂ, ਸਰਕਾਰ ਮਦਦ ਕਰੂਗੀ ਪੂਰੀ। ਸਰਦਾਰ ਭਗਵੰਤ ਸਿੰਘ ਮਾਨ ਹੋਣੀ, ਤੁਹਾਨੂੰ ਪਤਾ ਹੀ ਹੈ, ਅਸੀਂ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡਾ ਕੋਈ ਸ਼ਹੀਦ ਬਾਰਡਰ ਦੇ ਉੱਤੇ ਹੁੰਦਾ, ਪੁਲਿਸ 'ਚ ਹੁੰਦਾ, ਬੀ ਐਸ ਐਫ 'ਚ ਹੁੰਦਾ, ਫੌਜ 'ਚ ਹੁੰਦਾ, ਤੇ ਮਾਨ ਸਾਹਿਬ ਖੁਦ ਜਾਂਦੇ ਆ, ਖੁਦ ਆਪ ਮਦਦ ਕਰਦੇ ਆ ਪਰਿਵਾਰ ਦੀ।
ਹਾਂਜੀ ਸਰ, ਤੁਸੀਂ ਤਾਂ ਮਦਦ ਕਰਨੀ। ਹਾਂਜੀ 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 ਹਾਂਜੀ।
ਇੱਥੇ ਵੀ ਮੈਂ ਤੇ ਬਲਦੇਵ ਹੁਣੇ ਸੀ ਐਮ ਸਾਹਿਬ ਨੂੰ ਕਹਾਂਗੇ, ਸਾਡੀ ਵੀ ਮਦਦ ਕਰਾਵਾਂਗੇ।
ਹਾਂਜੀ।
ਠੀਕ ਹੈ ਕਿ ਨਹੀਂ ਗੱਲ? ਪਰ ਗੱਲ ਗੱਲ ਬਹੁਤ ਦੁੱਖ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਦੁੱਖ, ਬਹੁਤ ਜ਼ਿਆਦਾ ਦੁੱਖ।
ਤੇਈ ਸਾਲ ਦਾ ਪੁੱਤ, ਬਹੁਤ ਬਹੁਤ ਖਰਾਬ ਹੈ।
ਹਾਂਜੀ ਹਾਂਜੀ ਹਾਂਜੀ।
ਦੋ ਕੁੜੀਆਂ ਪੜ੍ਹਦੀਆਂ,
ਨਹੀਂ, ਪੜ੍ਹਦੇ, ਸ਼ਾਦੀ ਕਰ।
ਸ਼ਾਦੀ ਕਰਤੀ, ਛੋਟਾ ਮੁੰਡਾ ਵਿਆਹੁਣ ਵਾਲਾ
ਹਾਂ। ਛੋਟਾ ਮੁੰਡਾ ਜਾਂਦਾ ਸੀ।
ਸਕੂਲ ਜਾਂਦਾ।
ਹਾਂਜੀ।
ਇਹਦੀ ਤੇ ਜਿਹੜੀ ਮੰਗਣੀ ਮੰਗਣੀ ਹੋਈ ਕੋਈ ਬੱਚਾ ਹੈ।
ਨਹੀਂ ਨਹੀਂ ਸਰ, ਇਹ ਬੱਚਾ ਬਾਰਾਂ ਤੇਰਾਂ ਸਾਲ, ਬਾਰਾਂ ਤੇਰਾਂ ਸਾਲ ਦਾ। ਹਾਂਜੀ।
ਨਹੀਂ, ਇਹਦੀ ਡੈਥ ਇਹਦੀ ਤਾਂ ਮੰਗਣੀ ਹੋਈ ਸੀ ਨਾ ਬਾਅਦ ਮੈਂ ਤਾਂ ਉਹਦੀ ਗੱਲ ਕਰ ਰਿਹਾ।
ਹਾਂ, ਉਹਦੀ ਤਾਂ ਹੋਈ, ਉਹਦੀ ਤੇ ਇਹ ਤੇ ਉਹ ਪਹਿਲਾਂ ਬੜੀ ਉਹਨਾਂ ਖਿੱਚ ਮਾਰੀ, ਵਿਆਹ ਕਰੋ।
ਉਹ ਆਈ ਸੀ ਭੈਣ ਅੱਜ ਮੁਲਾਕਾਤ।
ਹਾਂਜੀ ਹਾਂਜੀ।
ਹੂੰ।
ਉਹਦੇ ਘਰ ਦੇ ਵੀ ਆਏ ਰਹੇ ਜੀ, ਫੌਜੀ ਸਾਹਿਬ ਦੇ।
ਹਾਂ।
ਰੋਂਦੇ ਰਹੇ, ਜੱਫੀਆਂ ਪਾ ਕੇ ਮੈਨੂੰ ਡੈਡੀ ਹੋ ਗਿਆ। ਅਸੀਂ ਨਹੀਂ ਕੋਈ ਕਰ ਸਕਦੇ, ਤੁਸੀਂ ਕੀ ਕਰੋਗੇ, ਤੁਸੀਂ ਕੀ ਕਰੋਗੇ?
ਮਾਲਕ ਦਾ ਭਾਣਾ ਮੰਨਣਾ।
ਹੂੰ, ਉਹਦਾ ਮਰਨਾ ਜੰਮਣਾ ਉਹਦੇ ਹੱਥ 'ਚ, ਬਾਕੀ ਆਪਾਂ ਤਾਂ ਮਿਹਨਤਾਂ ਕਰਦੇ ਹੀ ਹਾਂ, ਸਭ ਕੁਝ ਕਰਦਾ ਬੰਦਾ, ਪਰ ਕਿ ਜਿੰਨੀ ਲਿਖੀ ਆਪਣੀ, ਜੋ ਜੋ ਆਪਾਂ ਦੁੱਖ ਵੇਖਣਾ, ਉਹ ਸਾਰਾ ਕੁਝ ਕੁਦਰਤ ਦੇ ਹੱਥ ਹੈ।
ਉਹਦੇ ਬਸ ਹੈਗਾ। ਸਭ ਕੁਝ ਕਰ। ਹਾਂਜੀ ਹਾਂਜੀ।
ਠੀਕ ਹੈ ਨਾ?
ਜ਼ਰੂਰ ਜੀ।
ਪਰ ਤੁਸੀਂ ਕਰਦੇ ਹੋ।
ਨਹੀਂ ਸਰ, ਤੁਸੀਂ ਇੱਦਾਂ ਮਿਲਦੇ ਰਹੋ ਤਾਂ ਅਸੀਂ ਤਕੜੇ ਰਹਾਂਗੇ।
ਨਹੀਂ ਨਹੀਂ, ਤੁਹਾਡੇ ਨਾਲ ਕਿੱਥੇ ਉਹਦੀ ਮੰਮੀ ਕਿੱਥੇ?
ਉਹ ਕਿੱਥੇ ਸਰ?
ਕਿੱਥੇ?
ਇੱਧਰ ਆ।
ਚਲੋ। ਬੜੀ ਮਾੜੀ ਗੱਲ ਹੋਈ ਜੇ। ਹੈਂ?
ਹਾਂ ਭਾਜੀ, ਮਾੜੀ ਬਹੁਤ ਜ਼ਿਆਦਾ, ਮੇਰਾ ਬੱਚਾ
ਓਹੋ। ਹੂੰ।
ਭਾਜੀ ਮਾੜੇ ਘਰ ਦਾ ਬੱਚਾ ਸੀ।
ਓਹੋ।
ਅਸੀਂ ਬਹੁਤ ਔਖਿਆ ਹੋ ਕੇ ਪੜ੍ਹਾਈ ਲਿਖਾਈ ਕੀਤੀ ਬੱਚੇ ਨੂੰ। ਬੇਟਾ ਆਪਣੇ ਕੋਈ ਨਾ ਮਰਜ਼ੀ ਨਾਲ ਗੱਲ ਕਰਦਾ ਬੇਟਾ।
ਬਹੁਤ ਬੜਾ ਦੁੱਖ ਹੋਇਆ ਜੀ। ਹੂੰ।
ਭਾਜੀ ਬਹੁਤ ਜ਼ਿਆਦਾ ਦੁੱਖ,
ਹੂੰ।
ਸਾਡਾ ਵੀ ਬੱਚਾ ਸੀ।
ਬੜਾ ਬਹੁਤ ਮਾੜੀ ਗੱਲ ਹੈ।
ਹਾਂਜੀ, ਬਹੁਤ ਬਹੁਤ ਮਾੜੀ ਗੱਲ ਹੋਈ।
ਹੂੰ। ਉਹ ਤਾਂ ਆਪਾਂ ਮਹਾਂ ਹੀ ਪਾਲਦੇ ਹਾਂ, ਜਵਾਨ ਕਰਦੇ ਹਾਂ। ਹੂੰ। ਬਸ ਨਹੀਂ, ਹੌਸਲਾ।
ਕੋਈ ਕੋਈ
ਮਹਾਰਾਜ ਸੱਚੇ ਪਾਤਸ਼ਾਹ ਨੇ ਮਰਨਾ ਜੰਮਣਾ ਆਪਣੇ ਹੱਥ ਰੱਖਿਆ, ਸਮਝੇ ਕਿ ਨਹੀਂ?
ਜੋ ਕਰਨੀ ਰੱਬ ਨੂੰ ਕਰ। ਹਾਂਜੀ।
ਆਪਾਂ ਤਾਂ ਬੜੀਆਂ ਕੋਸ਼ਿਸ਼ਾਂ ਕਰਦੇ, ਉਹ ਹੀ ਆਪਾਂ ਨੂੰ ਜਨਮ ਦਿੰਦਾ, ਉਹੀ ਆਪਾਂ ਨੂੰ ਲੈ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਜਿੰਨੀ ਜਿੰਨੀ ਲਿਖੀ ਹੁੰਦੀ ਹੈ, ਜਿੰਨਾ ਜਿੰਨਾ ਲੇਖਾ ਜੋਖਾ ਹੁੰਦਾ, ਉਹਨਾਂ ਆਪਾਂ ਪੂਰਾ ਕਰ ਦਿੰਦੇ ਹਾਂ।
ਹਾਂਜੀ।
ਉਹਦਾ ਸਾਥ ਇੰਨਾ ਹੀ ਤੁਹਾਡੇ ਨਾਲ ਜ਼ਿੰਦਗੀ ਦਾ, ਠੀਕ ਹੈ ਕਿ ਨਹੀਂ?
ਹਾਂਜੀ।
ਬਾਕੀ ਦੇਸ਼ ਲਈ ਸ਼ਹੀਦ ਹੋਇਆ, ਤੁਹਾਨੂੰ ਇਸ ਗੱਲ ਦਾ ਮਾਣ ਰਹੂਗਾ ਜ਼ਿੰਦਗੀ ਸਦਾ ਕਿ ਦੇਸ਼ ਦੀ ਰੱਖਿਆ ਕਰਦਾ ਉਹ ਸ਼ਹੀਦ ਹੋਇਆ, ਠੀਕ ਹੈ ਨਾ?
ਹਾਂਜੀ।
ਤੇ ਕੋਈ ਕੋਈ ਗੱਲ ਨਹੀਂ, ਸਰਕਾਰ ਤੁਹਾਡੇ ਨਾਲ ਹੈ, ਅਸੀਂ ਨਾਲ ਹੈ ਤੁਹਾਡੇ ਨਾਲ ਸਾਰੇ, ਠੀਕ ਹੈ ਕਿ ਨਹੀਂ?
ਹਾਂਜੀ।
ਦਿਲ ਨਹੀਂ ਛੱਡ। ਹਾਂ, ਮਹਾਰਾਜ ਦਾ ਨਾਮ ਲੈਣਾ, ਪਾਠ ਕਰਨਾ।
ਬਹੁਤ ਚੰਗੀ।
ਤੁਹਾਡੇ ਨਹੀਂ ਬੜੇ ਤੇ
ਬਹੁਤ ਚੰਗੀ।
ਇੱਥੇ ਸਾਰੇ ਰਾਹ ਸਿੱਖੀ ਇਹ ਪਿੰਡ।
ਜੀ। ਸਾਰੇ ਟੋਟਲੀ।
ਅੱਛਾ, ਹੂੰ। ਸਾਰੇ ਵਿਚਾਰੇ ਸਬਜ਼ੀ ਸੁਬਜ਼ੀ ਦਾ ਕੰਮ ਕਰਦੇ।
ਬਹੁਤ ਸਾਡਾ ਤੇ ਚੰਗਾ ਹੋਣਾ ਸੀ ਬੱਚੇ ਦਾ।
ਹੂੰ।
ਸਾਨੂੰ ਜਵਾਬ ਦੇ ਗਿਆ।
ਨਹੀਂ ਨਹੀਂ, ਹੁਣ ਤੇ ਤੁਹਾਡਾ ਸੂਤ ਹੋ ਜਾਣਾ ਇਹ ਕੰਮ।
ਹਾਂਜੀ, ਹੁਣ ਇਹ ਰਾਜ ਕਰਨਾ ਸੀ।
ਹੂੰ।
ਆਸ ਨਾਲ ਬੈਠੇ ਰਹੇ ਹਾਂ, ਆਸ ਨਾਲ ਕਿਤੇ ਰੋਟੀ ਚੰਗੀ ਖਾਵਾਂਗੇ।
ਹੂੰ ਹੂੰ। ਬਹੁਤ ਬਹੁਤ ਧੱਕਾ ਹੋਇਆ, ਧੱਕਾ ਹੋ ਗਿਆ ਬਹੁਤ।
ਪਰਮਾਤਮਾ ਨੇ ਕੀਤਾ।
ਹੂੰ। ਚਲੋ, ਇੰਨਾ ਸਾਥ ਸੀਗਾ, ਦੇਸ਼ ਲਈ ਉਹਨੇ ਕੁਰਬਾਨੀ ਕਰਨੀ ਸੀ, ਜਵਾਨ ਹੀ ਇਸੇ ਕਰਕੇ ਹੋਇਆ।
ਹਾਂਜੀ। ਹਾਂਜੀ।
ਠੀਕ ਹੈ।
ਹਾਂ, ਬਹੁਤ ਸੂਰਮਾ ਬੇਟਾ ਹੈ ਮੇਰਾ ਭਾਜੀ, ਬਹੁਤ ਸੂਰਮਾ ਬੇਟਾ ਹੈ ਮੇਰਾ।
ਅੱਛਾ, ਹਾਂ, ਨਹੀਂ ਨਹੀਂ ਨਾ ਉਹ
ਮਾੜੇ ਘਰ ਦੀ ਮਾੜੀ ਰੋਟੀ ਖਾ ਕੇ ਬਹੁਤ ਨਹੀਂ ਲੱਗੀ ਹੈ।
ਹੂੰ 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 ਨਹੀਂ, ਕੋਈ ਨਹੀਂ ਜੀ, ਤੁਸੀਂ ਤਕੜੇ ਹੋ, ਦਿਲ ਨਹੀਂ ਛੱਡਣਾ।
ਹਾਂਜੀ। ਹਾਂਜੀ।
ਪੁੱਤ ਤੁਹਾਡਾ ਵੱਡਾ ਕੰਮ ਕਰਕੇ ਗਿਆ, ਦੇਸ਼ ਲਈ ਸ਼ਹੀਦ ਹੋਇਆ, ਸਮਝੇ ਕਿ ਗੱਲ? ਕੋਈ ਨਸ਼ਿਆਂ ਨਾਲ ਨਹੀਂ, ਕੁਛ ਉੱਦਾਂ ਨਹੀਂ, ਦੇਸ਼ ਲਈ ਸ਼ਹੀਦ ਹੋਇਆ ਉਹ।
ਹਾਂਜੀ। ਹਾਂਜੀ, ਦੇਸ਼ ਲਈ ਹੋਇਆ।
ਤੁਹਾਡਾ ਨਾਂ ਰੋਸ਼ਨ ਕਰਕੇ ਗਿਆ, ਪਰਿਵਾਰ ਦਾ ਨਾਂ ਰੋ- ਰੋਸ਼ਨ ਕੀਤਾ, ਤੁਹਾਡੇ ਪਿੰਡ ਦਾ ਵੀ ਨਾਂ ਰੋਸ਼ਨ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਹਾਂ, ਸਕੂਲ ਆ, ਸਕੂਲ ਵਗੈਰਾ ਹੈਗਾ ਇਸ ਪਿੰਡ?
ਹਾਂ, ਹੈਗਾ ਹੈਗਾ ਸਾਰੀ ਚੀਜ਼।
ਅੱਛਾ, ਹਾਂ।
ਸਕੂਲ ਪਲੱਸ ਟੂ ਤੱਕ।
ਅੱਛਾ।
ਹਾਂ, ਸਾਰੀ ਉਹ ਮਤਲਬ ਲਗਭਗ ਸਾਰੀਆਂ ਚੀਜ਼ਾਂ ਹੈਗੀਆਂ, ਡਿਸਪੈਂਸਰੀ ਵੀ ਹੈਗੀ ਆ, ਮੈਡੀਕਲ ਕਲੱਬ ਕਲੁੱਬ ਵਗੈਰਾ ਵਗੈਰਾ ਵੀ ਸਾਰਾ ਹੈਗਾ।
ਅੱਛਾ ਅੱਛਾ।
ਬਾਕੀ ਫੇਰ ਵੀ ਜੇ ਕੋਈ ਹੋਊਗੀ ਤਾਂ ਫਿਰ ਦੇਖ ਲਵਾਂਗੇ ਆਪਾਂ ਕੋਈ ਨਾ ਕੋਈ ਨਾ ਦੇਣਾ ਹੈ ਨਾ।
ਸਾਰਾ ਕੁਛ ਫਿਰ ਦੇਖ ਲਓ, ਇੱਕ ਤਾਂ ਗੇਟ ਉਹਦੇ ਨਾਲ ਦੇ ਉਹਦੇ ਲਿਖ ਕੇ ਦਿਓ।
ਹਾਂ, ਗੇਟ।
ਗੇਟ ਗੂਟ ਵੀ ਜੋ ਵੀ ਚਾਹੀਦਾ ਹੋਊਗਾ ਪਰਿਵਾਰ ਨੂੰ। ਬਾਕੀ ਸੀਐਮ ਸਾਹਿਬ ਨਾਲ ਗੱਲ ਕਰਾਂਗੇ, ਇਹਨਾਂ ਦੀ ਮਦਦ ਵੀ ਸੀਐਮ ਸਾਹਿਬ ਜੋ ਸ਼ਹੀਦਾਂ ਦੀ ਕਰਦੇ ਸਾਰਿਆਂ ਲਈ
ਠੀਕ ਹੈ।
ਹਾਂਜੀ।
ਕਰਨਗੇ, ਤਾਂ ਕੋਸ਼ਿਸ਼ ਕਰਾਂਗੇ ਆਪ ਆ ਜਾਣਗੇ, ਨਾ ਲੱਗਾ ਟਾਈਮ ਤੇ ਮੈਂ ਆਊਂਗਾ ਫਿਰ ਦੁਬਾਰਾ।
ਹਾਂਜੀ, ਠੀਕ।
ਅਸੀਂ ਆਵਾਂਗੇ ਤੁਹਾਡੇ ਕੋਲ, ਠੀਕ ਹੈ ਨਾ? ਹਾਂ ਹਾਂ, ਕੋਈ ਨੀ, ਪਹਿਲਾਂ ਛੱਡੋ, ਛੱਡਿਓ ਨਾ, ਭੈਣ ਹੈ ਸਾਡੀ, ਠੀਕ ਹੈ ਨਾ?
ਹਾਂਜੀ। ਹਾਂਜੀ। ਠੀਕ ਹੈ।
ਹਾਂ ਹਾਂ, ਠੀਕ।
ਗੇਟ ਗੇਟ ਤੇ ਆਊਗਾ ਜੀ, ਗੇਟ ਦੇਵਾਂਗੇ।
ਗੇਟ ਵੀ ਆਊਗਾ, ਬਾਕੀ ਵੀ ਮਦਦ ਹੋਊਗੀ ਸਾਰੀ ਸਰਕਾਰ।
ਹਾਂ ਸਰ, ਬੇਨਤੀ ਇਹੋ ਕਿ ਉਹਨਾਂ ਦੇ ਨਾਮ ਦਾ, ਉਹ ਸ਼ਹੀਦ ਦੇ ਨਾਮ ਦਾ ਕੋਈ
ਨਹੀਂ ਨਹੀਂ, ਗੇਟ ਗੇਟ
ਇਹਨੇ ਗੇਟ ਵੀ ਬਣਾਵਾਂਗੇ, ਸੀਐਮ ਸਾਹਿਬ ਨੂੰ ਕਹਿ ਕੇ ਬਾਕੀ ਵੀ ਮਦਦ ਕਰਾਵਾਂਗੇ ਪਰਿਵਾਰ ਦੀ, ਤੁਸੀਂ ਘਬਰਾਓ। ਸਾਡੀ ਸਰਕਾਰ ਕਰਦੀ ਹੈ, ਪੂਰੇ ਪੰਜਾਬ 'ਚ ਕਰਦੀ ਹੈ, ਠੀਕ ਹੈ ਨਾ? ਹਾਂ।
ਦੇਸ਼ ਦੀ ਬੱਚਾ ਸਾਡਾ।
ਨਾ ਨਾ, ਦੇਸ਼ ਲਈ ਸ਼ਹੀਦ ਹੋਇਆ, ਇਸ ਕਰਕੇ ਮਾਣ ਕਰਨਾ ਆਪਣੇ ਆਪ ਤੇ, ਠੀਕ ਹੈ?
ਠੀਕ।
ਤੂੰ ਤਗੜੀ ਮਾਂ ਹੈ ਜਿਹੜਾ ਪੁੱਤ ਦੇਸ਼ ਲਈ ਸ਼ਹੀਦ ਹੋਇਆ।
ਹਾਂਜੀ। ਹਾਂਜੀ।
ਹੋਣਾ ਤਾਂ ਨਹੀਂ ਚਾਹੀਦਾ, ਪਰ ਇਹ ਪੰਜਾਬੀਆਂ ਦੇ ਸਿੱਖਾਂ ਨੂੰ ਮਿਲਿਆ, ਇਹ ਸਾਨੂੰ ਹੀ ਮਿਲਿਆ ਵੈਸੇ ਸਾਰਾ ਕੁਝ।
ਨਾਮ ਸ਼ਮਸ਼ੇਰ ਹੀ। ਨਾਮ ਸ਼ਮਸ਼ੇਰ ਹੀ ਤੇ ਹੈ ਸ਼ੇਰ।
ਸ਼ਮਸ਼ੇਰ ਸ਼ੇਰ ਸੀਗਾ।
ਹਾਂਜੀ, ਸ਼ੇਰ ਵਰਗਾ ਹੀ ਤੇਰਾ ਜਿਗਰਾ ਬਹੁਤ ਹੀ ਬੇਟੇ ਦਾ।
ਹੂੰ। ਹਾਂ। ਹੂੰ ਹੂੰ
ਬੇਟੇ ਨੇ ਜਿਹੜੇ ਅੱਗੇ ਕੋਈ ਬਣੇ ਨੇ ਪਹਾੜੀ ਤੇ ਚੜ੍ਹਨ ਦੇ, ਇਹਦੇ ਸਾਰੇ ਵਧੀਆ ਬਣ ਗਏ ਨੇ, ਚੜ੍ਹਾਈ ਤੱਕ ਬਾਕੀਆਂ ਜਿਹਨੇ ਨਹੀਂ ਠੀਕ ਬਣੇ ਉਹ ਪਿੱਛੇ ਰਹਿ ਗਏ।
ਹੂੰ ਹੂੰ
ਸਾਰੇ ਟੱਬਰ ਨੂੰ
ਅੱਗੇ ਗਿਆ ਇਹਦੀ
ਹੂੰ
ਸਾਰੇ ਕੰਮਾਂ ਦੌੜਾਂ ਚੋਂ, ਹਰ ਕੰਮ ਤੋਂ,
ਕਿਸਮਤ ਅੱਗੇ ਹੀ ਲਈ ਗਈ ਹੈ ਨਾ
ਹੂੰ
ਸਾਰੇ ਪਾਸੇ।
ਕਰੇ ਵੀ
ਕਿਤੇ ਵੀ ਜਾਣਾ ਤਾਂ ਮੈਂ ਅੱਗੇ ਜਾਣਾ।
ਹੂੰ।
ਤੇ ਉੱਥੇ ਵੀ ਮੈਂ ਚਾਹੀਦਾ ਨਹੀਂ,
ਵੀਡੀਓ ਨੂੰ ਬੋਲ ਰਿਹਾ।
ਹੂੰ
ਬਰਫ਼ ਤੇ ਚੱਲਣ ਦਾ ਤੁਹਾਨੂੰ ਪਤਾ ਹੀ ਹੋਣਾ, ਉਹ ਬਹੁਤ ਔਖਾ।
ਆਹ ਉਹ ਬਹੁਤ ਔਖਾ ਹੁੰਦਾ।
ਸਾਰੇ ਮੁੰਡੇ ਕੋਲ ਨਹੀਂ ਪਾਸ, ਦੋ ਸਿਰਫ ਦੋ ਬੰਦੇ ਪਾਸ ਹੋਏ ਉਹਨਾਂ ਦੀ ਜ਼ਿੰਦਗੀ ਦਾ, ਉਹਨਾਂ ਦਾ ਨੰਬਰ ਤੇ
ਹਾਂ। ਅੱਛਾ, ਹੂੰ।
ਦਲੇਰ ਬਹੁਤ ਹੀ, ਭਾਵੇਂ ਮਾੜੇ ਕਰਦੇ, ਦਲੇਰ ਬਹੁਤ ਹੀ।
ਨਹੀਂ ਨਹੀਂ, ਮਾੜੇ ਕਰਕੇ ਤਗੜੇ ਤੁਸੀਂ ਮਿਹਨਤ ਕਰਦੇ ਆਪਣੀ ਦਸਾਂ ਨੌਵਾਂ ਦੀ ਮਿਹਨਤ ਕਰਕੇ ਤੁਸੀਂ ਆਪਣਾ ਬੱਚਾ ਪਾਲਿਆ, ਮਾੜਾ ਨਹੀਂ ਕਹਿਣਾ ਆਪਣੇ ਆਪ ਨੂੰ।
ਹਾਂਜੀ।
ਤੁਸੀਂ ਤਾਂ ਸਭ ਤੋਂ ਤਗੜੇ ਹੋ ਗਏ, ਸਾਡੇ ਸਭ ਤੋਂ ਤਗੜੇ ਹੋ ਗਏ, ਤੁਹਾਡਾ ਬੱਚਾ ਦੇਸ਼ ਲਈ ਸ਼ਹੀਦ ਹੋ ਗਿਆ, ਕਦੀ ਆਪਣੇ ਆਪ ਨੂੰ ਮਾੜਾ ਨਹੀਂ ਕਹਿਣਾ। ਹਾਂ, ਤੁਸੀਂ ਤਗੜੇ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਘਰ ਇਹੋ ਜਿਹਾ ਬੇਟਾ ਪੈਦਾ ਕੀਤਾ ਜਿਹਨੇ ਦੇਸ਼ ਲਈ ਸਭ ਦੇ ਜਾਣਾ ਤਾਂ ਨਹੀਂ ਚਾਹੀਦਾ, ਔਰ ਫਿਰ ਵੀ ਚੰਗੇ ਕਾਜ ਲਈ ਗਿਆ, ਦੇਸ਼ ਲਈ ਗਿਆ ਆਪਣੇ। ਠੀਕ ਹੈ ਕਿ ਨਹੀਂ ਗੱਲ? ਹਾਂ, ਇਸ ਕਰਕੇ ਆਪਣੇ ਆਪ ਦੇ ਮਾਣ ਮਹਿਸੂਸ ਹੱਸਣਾ, ਵਾਹਿਗੁਰੂ ਦਾ ਜਾਪ ਕਰਨਾ, ਰੱਬ ਦਾ ਨਾਮ ਲੈਣਾ, ਬਾਕੀ ਸਰਕਾਰ ਤੁਹਾਡੇ ਨਾਲ, ਸੀਐਮ ਸਾਹਿਬ, ਮਾਨ ਸਾਹਿਬ ਤੁਹਾਡੇ ਨਾਲ ਹੈ। ਸ਼ਹੀਦਾਂ ਦਾ ਉਹ ਬਹੁਤ ਮਤਲਬ ਕਦਰ ਕਰਦੇ ਆ। ਠੀਕ ਹੈ ਕਿ ਨਹੀਂ? ਇਸ ਕਰਕੇ ਕਿਸੇ ਗੱਲ ਤੋਂ ਨਹੀਂ ਘਬਰਾਉਣਾ। ਜਦੋਂ ਕੋਈ ਲੋੜ ਪਊਗੀ, ਬਲਦੇਵ ਹੋਣੀ ਇੱਥੇ ਚੇਅਰਮੈਨ ਨੇ, ਆਪਾਂ ਵੀ ਤੁਹਾਡੇ ਨਾਲ ਹੀ ਹਾਂ, ਨਾਲ ਹਲਕਾ। ਇਸ ਚੀਜ਼ ਦੀ ਕੋਈ ਗੱਲ ਹੋਵੇ, ਅਸੀਂ ਤੁਹਾਡੇ ਨਾਲ ਖੜੇ ਹਾਂ ਕਿਸਾਨ। ਠੀਕ ਹੈ ਨਾ? ਹਾਂ, ਠੀਕ ਹੈ ਨਾ? ਹਾਂ, ਠੀਕ ਠੀਕ ਠੀਕ, ਓਕੇ। ਬਾਤ ਜੀ ਇੱਥੇ।
ਹਾਂ, ਠੀਕ ਹੈ ਜੀ। ਅੱਛਾ, ਲਾਈਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਇਹਨੂੰ ਲਗਾ ਲਾਈਟ ਜਗਾ ਦੋ ਮੋਬਾਈਲ ਦਾ।
ਹਾਂ
ਮੁਖਤਿਆਰ, ਮੋਬਾਈਲ ਦੀ ਜਗਾ ਲਾਈਟ, ਲਾਈਟਾਂ ਲੂਟਾਂ ਜਗਾ ਦੋ ਜਰਾ।
ਸਾਹਿਬ ਜੀ, ਬੇਨਤੀ ਇਹ ਵੀ ਕੁਰਸੀ ਤੇ ਬਹੁਤ ਚਾਹ ਪੀਣੀ ਹੈ, ਚਾਹ ਜ਼ਰੂਰੀ ਪਿਲਾਓ।
ਹਾਂਜੀ,
ਲਾਈਟ ਔਨ ਕਰ ਦੋ ਮੋਬਾਈਲ ਦੀ ਯਾਰ, ਜਿਹੜੀ ਬਿਲਕੁਲ ਹੈਗਾ ਨਾ ਮੋਬਾਈਲ ਦਾ।
ਹਾਂ, ਕੁਰਸੀ ਤੇ ਬਹਿ ਜਾਓ,
ਕੋਈ ਗੱਲ ਨੀ।
ਮੱਲੀ ਵਿੱਚ ਨੀਚੇ ਹੋਣਾ
ਥੋੜ੍ਹੀ ਥੋੜ੍ਹੀ ਪੀ ਜਾਓ ਲੰਗਰ ਹੈ।
ਤਨਖਾਹ ਕਦੋਂ ਦੀ ਆਈ ਹੈ ਉਹਦੀ? ਤਨਖਾਹ ਕਦੋਂ ਦੀ ਆਈ?
ਤੇ ਤਨਖਾਹ ਤੇ ਨਾ ਹੀ ਮੇਰੇ ਕੋਲ ਮੰਗੀ ਤੇ ਨਾ ਹੀ ਲਈ,
ਅੱਛਾ ਅੱਛਾ, ਆਪਣੇ ਕੋਲ ਰੱਖੀ ਹੋਈ। ਚੱਲ
ਆਪ ਮੰਗੀ।
ਚਾਹ ਭਾਈ, ਦਿਹਾੜੀ
ਕਰਦਾ ਪ੍ਰੋਗਰਾਮ।
ਮੋਬਾਈਲ ਦੀ ਲਾਈਟ ਔਨ ਕਰ ਦੋ, ਮੋਬਾਈਲ the light on ਕਰ ਦੋ।
ਦੱਪਾ ਬਹੁਤ ਕਰਦੇ ਆ, ਦਿਹਾੜੀ ਦੱਪਾ ਕਰਨੇ ਬਹੁਤ ਜ਼ਿਆਦਾ।
ਨਾ ਨਾ, ਮਿਹਨਤ ਕਰਦੇ ਹੋ, ਦਿਹਾੜੀ ਦਾ ਕਿਉਂ ਕਰਦੇ ਹੋ? ਦਸਾਂ ਨੌਂ ਦੀ ਕਿਰਤ ਕਰਦੇ ਤੁਸੀਂ।
ਅਸੀਂ ਕਿਹੜੀ ਆਪਣੇ ਮੁੰਡਿਆਂ ਨੂੰ ਪੈਸੇ ਮੰਗੇ ਨਹੀਂ ਸਰ, ਸਾਨੂੰ ਆਪ ਹੀ ਕਮਾਈ ਜਾਂਦੇ, ਕਿਸੇ ਨੂੰ ਲੋੜ ਹੀ ਨਹੀਂ ਪੈਂਦੀ।
ਹਾਂ,
ਅਸੀਂ ਦਿਹਾੜੀ ਆਪਣਾ ਕਰ ਦਿੰਦੇ।
ਬਲਦੇਵ ਭਾਈ ਨਾਲ ਹੋ ਜਾਓ ਥੋੜ੍ਹਾ।
ਅੱਛਾ,
ਹਾਂਜੀ, ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਡੱਗ ਤੂਤਿਆ ਪਿੰਡ ਤੇ ਬੜਾ ਮਸ਼ਹੂਰ ਪਿੰਡ ਹੈ, ਉੱਥੇ ਖੜੇ ਹਾਂ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ। ਸਾਡਾ ਇੱਕ ਬਹੁਤ ਹੀਰਾ, ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ, ਤੇਈ ਸਾਲ ਉਮਰ ਦਾ ਸ਼ਮਸ਼ੇਰ ਸਿੰਘ, ਜਿਹੜਾ ਦੋ ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸੁਰੱਖਿਆ ਦਾ। ਤੇ ਮੈਂ ਅੱਜ ਪਰਿਵਾਰ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਨੇ, ਉਹਨਾਂ ਨੇ ਸਾਡੀ ਡਿਊਟੀ ਲਾਈ ਮੇਰੀ ਤੇ ਬਲਦੇਵ ਹੋਣਾ ਦੀ, ਤੇ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ।
ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਭਰਤੀ ਹੋਏ ਬਹੁਤ ਸਾਰੀਆਂ, ਰੋਜ਼ ਹੀ ਦੂਜੇ ਚੌਥੇ ਦਿਨ ਇੱਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ, ਸਿੱਖਾਂ ਦੀ ਹੋ ਜਾਂਦੀ ਹੈ। ਸੋ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਕਿ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਸਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ। ਇਹਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਹੈ। ਬਾਰਡਰ ਦੇ ਕੰਢੇ ਦੇ ਉੱਤੇ ਜਿੱਥੇ ਬੰਦਾ ਅੱਜ ਜਿੰਨੀ ਠੰਡ ਆ, ਜਿੰਨੀ ਧੁੰਦ ਆ ਬਾਹਰ, ਉੱਥੇ ਮੇਰਾ ਖਿਆਲ ਜ਼ੀਰੋ ਜ਼ੀਰੋ ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਟੈਂਪਰੇਚਰ ਹੈ, ਇੰਨੀ ਠੰਡ ਹੁੰਦੀ ਹੈ ਕਿ ਬੰਦਾ, ਪਰ ਇਹ ਧੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇਹਨਾਂ ਥਾਵਾਂ ਤੇ ਜਾ ਕੇ ਦੇਸ਼ ਦੀ ਸੁਰੱਖਿਆ ਕਰਦੇ ਆ। ਸੋ ਆਪਾਂ ਜੋ ਵੀ ਪਰਿਵਾਰ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ, ਪਿੰਡ ਦੇ ਵਿੱਚ ਗੇਟ ਵੀ ਬਣਾਵਾਂਗੇ, ਹੋਰ ਵੀ ਜਿਹੜੀ ਪਿੰਡ ਨੂੰ ਕੋਈ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ। ਔਰ ਪਰਿਵਾਰ ਨੂੰ ਜਿਹੜੀ ਆਰਥਿਕ ਤੌਰ ਤੇ ਵੀ ਸੀਐਮ ਸਾਹਿਬ ਇੱਕ ਕਰੋੜ ਰੁਪਈਆ ਜਿਹੜਾ ਉਹ ਮਦਦ ਕਰਦੇ ਆ। ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਵੀ ਮਦਦ ਜਿਹੜੀ ਉਹ ਕਰਨਗੇ, ਹੋਰ ਵੀ ਜੋ ਪਰਿਵਾਰ ਨੂੰ ਮਦਦ ਦੀ ਲੋੜ ਹੋਊ। ਦੇਖੋ, ਉਹ ਤਾਂ ਸ਼ਹੀਦ ਹੋ ਗਿਆ, ਪਰ ਸਾਡਾ ਹੁਣ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਪਿੱਛੋਂ ਮਾਨਤਾਨ ਕਰੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਬੱਚੇ, ਉਹਨਾਂ ਦੇ ਭੈਣ ਭਰਾਵਾਂ ਦੀ ਐਜੂਕੇਸ਼ਨ। ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ, ਸਾਡੀ ਰਾਜ ਸਿੱਖ ਬਰਾਦਰੀ ਆ, ਮਿਹਨਤ ਹੁਣੇ ਹੀ ਜਦੋਂ ਉਹਦੇ ਡੈਡੀ ਦੱਸ ਰਿਹਾ ਸੀਗਾ ਕਿ ਜਦੋਂ ਪੜ੍ਹਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ, ਆਲੂ ਵੀ ਪੁੱਟਦਾ, ਵਰਦੀ ਲਾ ਕੇ ਉਸ ਵੇਲੇ ਕੰਮ ਵੀ ਕਰਦਾ ਸੀ। ਬਾਰਾਂ ਜਮਾਤਾਂ ਪੜ੍ਹ ਕੇ ਦਸਾਂ ਨੌਵਾਂ ਦੀ ਕਿਰਤ ਕਰਕੇ ਇੱਥੇ ਸਾਰੇ ਬੱਚੇ ਵਿਚਾਰੇ ਕਰਦੇ ਇਸ ਏਰੀਏ ਦੇ ਵਿੱਚ, ਨਾਲ ਪੜ੍ਹਦੇ ਆ, ਨਾਲ ਆਪਣੇ ਮਾਪਿਆਂ ਦੇ ਨਾਲ, ਆਪਣੇ ਮਾਂ ਦੇ ਨਾਲ। ਸਾਡੀਆਂ ਧੀਆਂ ਵੀ ਇੱਥੇ ਕੰਮ ਕਰਦੀਆਂ, ਸਾਡੀਆਂ ਭੈਣਾਂ ਵੀ ਕੰਮ ਕਰਦੀਆਂ। ਇਹ ਦਸਾਂ ਨੌਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਦੀ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ, ਔਰ ਅਸੀਂ ਅਸੀਂ ਇਹਨਾਂ ਦੇ ਨਾਲ ਹਾਂ। ਬਿਲਕੁਲ ਸਰਕਾਰ ਹਰ ਤਰ੍ਹਾਂ ਇਹਨਾਂ ਦੀ ਮਦਦ ਕਰੂ। ਮੈਂ ਬਸ ਅਫਸੋਸ ਕਰਨ ਆਇਆ ਸੀਗਾ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀਗਾ। ਸੀਐਮ ਸਾਹਿਬ ਨੇ ਡਿਊਟੀ ਲਾਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲਣ ਆਇਆ ਸੀਗਾ। ਔਰ ਮੈਂ ਮੈਂ ਬਹੁਤ ਮਤਲਬ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ, ਬੜੇ ਤਗੜੇ ਬੰਦੇ, ਬਹੁਤ ਹੌਸਲੇ ਨਾਲ, ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ। ਮਾਤਾ ਨੂੰ ਮਿਲਿਆ, ਸਾਡੀ ਭੈਣ ਹੈ ਉਹ। ਮਤਲਬ ਇਹ ਹੈ ਕਿ ਠੀਕ ਹੈ, ਪੁੱਤ ਤੇ ਜਾਣਾ ਨਹੀਂ ਚਾਹੀਦਾ। ਤੇਈ ਸਾਲ ਦਾ ਗੱਭਰੂ ਅਜੇ ਚਾਰ ਸਾਲ ਸ਼ਾਇਦ ਪਹਿਲਾਂ ਉਹ ਭਰਤੀ ਹੋਇਆ ਸੀਗਾ, ਜਾਣਾ ਨਹੀਂ ਚਾਹੀਦਾ, ਪਰ ਚਲੋ ਜਿੰਨੀ ਲਿਖੀ ਹੈ ਪਰਮਾਤਮਾ ਦੀ, ਮਰਨਾ ਜੰਮਣਾ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥ 'ਚ ਆ। ਪਰ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ, ਪਿੰਡ ਦਾ ਉੱਚਾ ਹੋਊਗਾ ਕਿ ਇਹਨੇ ਇਹਨਾਂ ਦਾ ਬੱਚੇ ਨੇ ਮਤਲਬ ਜਿਹੜਾ ਦੇਸ਼ ਲਈ ਮਤਲਬ ਜਿਹੜੀ ਸ਼ਹਾਦਤ ਦਿੱਤੀ। ਬਸ ਆਪਾਂ ਅਫਸੋਸ ਹੀ ਕਰਨਾ ਹੈ, ਦੁੱਖ ਦੁੱਖ ਸਾਂਝਾ ਕਰਨਾ ਹੈ।